ਡਾਕਟਰ ਕੁਲਵਿੰਦਰ ਕੌਰ ਮਿਨਹਾਸ ਦੀ ਪੁਸਤਕ ਸੁਪਨਿਆਂ ਦੇ ਘਰ ਦੇ ਬਾਨੀ ਸਰਦਾਰ ਗੁਰਪ੍ਰੀਤ ਸਿੰਘ ਦਾ ਅਗਲਾ ਅਧਿਆਇ 9, ਸੁਪਨਿਆਂ ਦੇ ਘਰ ਵਿੱਚ ਜਨਮ ਮਰਨ। ਜੋ ਉਪਜਿਓ ਸੋ ਬਿਨਸੈ, ਪਰੋ ਆਜ ਕੈ ਕਾਲ, ਨਾਨਕ ਹਰ ਗੁਣ ਗਾਇ ਲੇ, ਛਾਡ ਸਗਲ ਜੰਜਾਲ। ਇਸ ਸੰਸਾਰ ਤੇ ਜੋ ਕੋਈ ਜਨਮ ਲੈਂਦਾ ਹੈ, ਉਸਨੇ ਇੱਕ ਨਾ ਇੱਕ ਦਿਨ ਇੱਥੋਂ ਜਾਣਾ ਹੀ ਹੁੰਦਾ ਹੈ। ਇਸੇ ਲਈ ਕਿਹਾ ਗਿਆ ਹੈ ਕਿ ਜੰਮਣਾ ਤੇ ਮਰਨਾ ਪਰਮਾਤਮਾ ਦੇ ਅਟਲ ਨਿਯਮ ਹਨ। ਸੁਪਨਿਆਂ ਦੇ ਘਰ ਵੀ ਬਹੁਤ ਸਾਰੇ ਬੱਚੇ ਰਹਿੰਦੇ ਹਨ। ਕੁਝ ਛੋਟੇ ਹਨ ਤੇ ਕਈ ਸਕੂਲ ਪੜ੍ਹਦੇ ਹਨ। ਜਦੋਂ ਉਹਨਾਂ ਨੂੰ ਇੱਥੇ ਲਿਆਂਦਾ ਗਿਆ ਸੀ, ਉਹ ਆਪ ਠੀਕ ਨਹੀਂ ਸਨ ਜਾਂ ਉਹ ਆਪ ਠੀਕ ਸਨ ਪਰ ਉਹਨਾਂ ਦੀਆਂ ਮਾਵਾਂ ਠੀਕ ਨਹੀਂ ਸਨ ਤੇ ਕੁਝ ਬੱਚਿਆਂ ਦਾ ਜਨਮ ਹੀ ਸੁਪਨਿਆਂ ਦੇ ਘਰ ਹੋਇਆ। ਇਹਨਾਂ ਬੱਚਿਆਂ ਦੀਆਂ ਮਾਸੂਮ ਗੱਲਾਂ, ਹਾਸੇ, ਕਿਲਕਾਰੀਆਂ, ਬੇਪਰਵਾਹ ਹੋ ਕੇ ਦੌੜਨਾ ਭੱਜਣਾ ਸੁਪਨਿਆਂ ਦੇ ਘਰ ਵਿੱਚ ਰੌਣਕ ਲਾਈ ਰੱਖਦਾ ਹੈ। ਹਰ ਮਨੁੱਖ ਜਨਮ ਵੇਲੇ ਵਾਪਸ ਜਾਣ ਦੀ ਟਿਕਟ ਯਾਨੀ ਰਿਟਰਨਿੰਗ ਟਿਕਟ ਆਪਣੇ ਨਾਲ ਪਰਮਾਤਮਾ ਕੋਲੋਂ ਲੈ ਕੇ ਆਉਂਦਾ ਹੈ। ਲੇਕਿਨ ਵਾਪਸ ਕਿਹੜੀ ਤਰੀਕ ਨੂੰ, ਕਿਸ ਵਕਤ ਤੇ ਕਿਸ ਸਥਾਨ ਤੋਂ ਗੱਡੀ ਚੜ੍ਹਨਾ ਹੈ, ਇਸ ਬਾਰੇ ਉਸ ਨੂੰ ਕੁਝ ਪਤਾ ਨਹੀਂ ਹੁੰਦਾ। ਇਸ ਬਾਰੇ ਸਿਰਫ ਪਰਮ ਪਿਤਾ ਪਰਮਾਤਮਾ ਨੂੰ ਹੀ ਪਤਾ ਹੁੰਦਾ ਹੈ। ਇਹ ਰਾਜ਼ ਸਿਰਫ ਉਹ ਆਪਣੇ ਤੱਕ ਹੀ ਸੀਮਤ ਰੱਖਦਾ ਹੈ। ਇਹ ਗੱਲ ਹਰ ਇਨਸਾਨ ਨੂੰ ਪਤਾ ਹੈ ਕਿ ਜੋ ਉਪਜਦਾ ਹੈ ਉਸਨੇ ਇੱਕ ਨਾ ਇੱਕ ਦਿਨ ਜ਼ਰੂਰ ਬਿਨਸਣਾ ਹੈ। ਸੁਪਨਿਆਂ ਦੇ ਘਰ ਵਿੱਚ ਵੀ ਜਦੋਂ ਕਿਸੇ ਬੱਚੇ ਦਾ ਜਨਮ ਹੁੰਦਾ ਹੈ, ਖੁਸ਼ੀਆਂ ਮਨਾਈਆਂ ਜਾਂਦੀਆਂ ਹਨ, ਲੱਡੂ ਬਰਫੀ ਵੰਡੀ ਜਾਂਦੀ ਹੈ, ਬੱਚਿਆਂ ਦੇ ਜਨਮ ਦਿਨ ਮਨਾਏ ਜਾਂਦੇ ਹਨ, ਕੇਕ ਕੱਟਿਆ ਜਾਂਦਾ ਹੈ, ਗੁਬਾਰੇ ਲਾ ਕੇ ਆਲਾ ਦੁਆਲਾ ਸਜਾਇਆ ਜਾਂਦਾ ਹੈ। ਇਹ ਸਾਰਾ ਕੁਝ ਸਰਦਾਰ ਗੁਰਪ੍ਰੀਤ ਸਿੰਘ ਬੜੇ ਚਾਵਾਂ ਨਾਲ ਅੱਗੇ ਹੋ ਕੇ ਆਪ ਕਰਦੇ ਹਨ। ਜਿਹੜੇ ਮਾਨਸਿਕ ਪਰੇਸ਼ਾਨ, ਕੀੜੇ ਪਏ ਜਾਂ ਹੋਰ ਕਿਸੇ ਬਿਮਾਰੀ ਨਾਲ ਪੀੜਤ ਰੋਗੀ ਇੱਥੇ ਆਉਂਦੇ ਹਨ, ਉਹਨਾਂ ਵਿੱਚ ਬਹੁਤ ਸਾਰੇ ਰੋਗੀ ਠੀਕ ਹੋ ਕੇ ਆਪਣੇ ਘਰਾਂ ਨੂੰ ਜਾ ਚੁੱਕੇ ਹਨ। ਕੁਝ ਠੀਕ ਹੋ ਕੇ ਇੱਥੇ ਸੁਪਨਿਆਂ ਦੇ ਘਰ ਵਿੱਚ ਹੀ ਸਰਦਾਰ ਗੁਰਪ੍ਰੀਤ ਸਿੰਘ ਨਾਲ ਸੇਵਾ ਕਰਵਾ ਰਹੇ ਹਨ। ਕੁਝ ਰੋਗੀ ਜੋ ਠੀਕ ਨਹੀਂ ਹੁੰਦੇ ਜਾਂ ਬੁਢਾਪੇ ਕਾਰਨ ਇੱਥੇ ਹੀ ਆਪਣੇ ਪ੍ਰਾਣ ਤਿਆਗ ਦਿੰਦੇ ਹਨ। ਸਰਦਾਰ ਗੁਰਪ੍ਰੀਤ ਸਿੰਘ ਵੱਲੋਂ ਉਹਨਾਂ ਦੇ ਘਰਦਿਆਂ ਜਾਂ ਸਾਕ ਸੰਬੰਧੀਆਂ ਨੂੰ ਇਸ ਬਾਰੇ ਦੱਸਿਆ ਜਾਂਦਾ ਹੈ। ਕੋਈ ਤਾਂ ਮ੍ਰਿਤਕ ਦੇਹ ਨੂੰ ਲੈਣ ਆ ਜਾਂਦੇ ਹਨ ਤੇ ਕਈ ਕਹਿ ਦਿੰਦੇ ਹਨ ਕਿ ਸਾਡਾ ਆਉਣਾ ਮੁਸ਼ਕਲ ਹੈ, ਤੁਸੀਂ ਆਪ ਹੀ ਸੰਸਕਾਰ ਕਰ ਦਿਓ। ਫਿਰ ਸਰਦਾਰ ਗੁਰਪ੍ਰੀਤ ਸਿੰਘ ਆਪਣੀ ਟੀਮ ਨਾਲ ਮਿਲ ਕੇ ਇਹ ਸੇਵਾ ਵੀ ਨਿਭਾਉਂਦੇ ਹਨ। ਮ੍ਰਿਤਕ ਦੇਹ ਦਾ ਇਸ਼ਨਾਨ ਕਰਵਾਉਂਦੇ ਹਨ, ਕਫਨ ਪਾਉਂਦੇ ਹਨ, ਅਰਥੀ ਨੂੰ ਮੋਢਾ ਦਿੰਦੇ ਹਨ ਤੇ ਫਿਰ ਸ਼ਮਸ਼ਾਨ ਘਾਟ ਜਾ ਕੇ ਚਿਖਾ ਨੂੰ ਅੱਗ ਵੀ ਦਿੰਦੇ ਹਨ। ਅਗਲੇ ਦਿਨ ਉਸਦੇ ਫੁੱਲ ਚੁੱਕ ਕੇ ਕਟਾਣਾ ਸਾਹਿਬ ਜਾ ਕੇ ਜਲ ਪ੍ਰਵਾਹ ਕਰਦੇ ਹਨ।
ਉੱਥੋਂ ਆ ਕੇ ਵਿਛੜੀ ਆਤਮਾ ਦੀ ਸ਼ਾਂਤੀ ਲਈ ਸਹਿਜ ਪਾਠ ਰਖਵਾਉਂਦੇ ਹਨ ਤੇ ਅੰਤਮ ਅਰਦਾਸ ਵਿੱਚ ਸੁਪਨਿਆਂ ਦੇ ਘਰ ਦੇ ਸਾਰੇ ਮੈਂਬਰ ਸ਼ਾਮਲ ਹੁੰਦੇ ਹਨ। ਸਰਦਾਰ ਗੁਰਪ੍ਰੀਤ ਸਿੰਘ ਕਈ ਲੋਕਾਂ ਦਾ ਆਪਣੇ ਹੱਥੀਂ ਸੰਸਕਾਰ ਕਰ ਚੁੱਕੇ ਹਨ ਤੇ ਉਹਨਾਂ ਦੀ ਰੂਹ ਦੀ ਸ਼ਾਂਤੀ ਲਈ ਸਹਿਜ ਪਾਠ ਕਰਵਾ ਚੁੱਕੇ ਹਨ। ਪਰਮਾਤਮਾ ਵਾਹਿਗੁਰੂ ਕਿਸੇ ਵਿਰਲੇ ਇਨਸਾਨ ਨੂੰ ਇਸ ਸੇਵਾ ਲਈ ਚੁਣਦਾ ਹੈ। ਜਿਹੜੇ ਵੀ ਇਨਸਾਨ ਦਾ ਇਸ ਸੰਸਾਰ ਰੂਪੀ ਮੰਚ ਉੱਤੇ ਪਾਠ ਖਤਮ ਹੋ ਜਾਂਦਾ ਹੈ, ਉਸ ਨੂੰ ਹਰ ਹਾਲਤ ਵਿੱਚ ਇਸ ਮੰਚ ਨੂੰ ਛੱਡ ਕੇ ਜਾਣਾ ਪੈਂਦਾ ਹੈ। ਅਸੀਂ ਇਹ ਵੀ ਕਹਿ ਸਕਦੇ ਹਾਂ ਕਿ ਮਨੁੱਖ ਦੀ ਮੌਤ ਉਦੋਂ ਹੁੰਦੀ ਹੈ ਜਦੋਂ ਉਸ ਦੀ ਆਤਮਾ ਸਾਰਿਆਂ ਨਾਲ ਆਪਣਾ ਹਿਸਾਬ ਕਿਤਾਬ ਪੂਰਾ ਕਰ ਲੈਂਦੀ ਹੈ। ਜੇ ਕਿਸੇ ਨਾਲ ਕੋਈ ਹਿਸਾਬ ਰਹਿੰਦਾ ਹੋਵੇ ਤਾਂ ਆਤਮਾ ਉਸ ਸਰੀਰ ਵਿੱਚੋਂ ਨਹੀਂ ਨਿਕਲਦੀ। ਜਿੰਨਾ ਤੇ ਜਦੋਂ ਤੱਕ ਉਸ ਸਰੀਰ ਨੇ ਦੁੱਖ ਦਰਦ ਸਹਿਣਾ ਕਰਨਾ ਹੈ, ਜਦੋਂ ਤੱਕ ਸਕੇ ਸੰਬੰਧੀਆਂ ਹੋਰ ਲੋਕਾਂ ਤੇ ਡਾਕਟਰਾਂ ਨਾਲ ਹਿਸਾਬ ਪੂਰਾ ਨਾ ਹੋ ਜਾਵੇ, ਉਦੋਂ ਤੱਕ ਆਤਮਾ ਇਸ ਪੰਜ ਭੌਤਿਕ ਸਰੀਰ ਵਿੱਚ ਹੀ ਰਹਿੰਦੀ ਹੈ। ਉਸ ਸਥਾਨ ਨਾਲ ਵੀ ਆਤਮਾ ਦਾ ਗਹਿਰਾ ਸੰਬੰਧ ਹੈ ਜਿੱਥੇ ਜਾ ਕੇ ਸਰੀਰ ਨੇ ਉਡਾਰੀ ਮਾਰਨੀ ਹੁੰਦੀ ਹੈ। ਉਸੇ ਸਥਾਨ ਤੇ ਵਿਅਕਤੀ ਨੂੰ ਲੈ ਜਾਂਦੀ ਹੈ। ਹੁਣ ਜਿਹੜੇ ਵਿਅਕਤੀ ਸੁਪਨਿਆਂ ਦੇ ਘਰ ਵਿੱਚ ਆ ਕੇ ਰੱਬ ਨੂੰ ਪਿਆਰੇ ਹੋ ਗਏ, ਪਰਮਾਤਮਾ ਨੇ ਪਹਿਲਾਂ ਹੀ ਉਹਨਾਂ ਲਈ ਇਹ ਸਥਾਨ ਨਿਯਤ ਕੀਤਾ ਹੋਇਆ ਸੀ। ਉਹ ਇਨਸਾਨ ਪੈਦਾ ਕਿਤੇ ਹੋਰ ਹੋਏ, ਫਿਰ ਉਹਨਾਂ ਦੀ ਬਿਮਾਰੀ ਸੁਪਨਿਆਂ ਦੇ ਘਰ ਇਲਾਜ ਕਰਵਾਉਣ ਲਈ ਆਉਣ ਦਾ ਕਾਰਨ ਬਣੀ ਤੇ ਇੱਥੇ ਹੀ ਉਹਨਾਂ ਦੀ ਮੌਤ ਹੋ ਗਈ। ਕਿਸ ਬੰਦੇ ਨੇ ਉਸ ਦੀ ਚਿਖਾ ਨੂੰ ਅੱਗ ਦੇਣੀ ਹੈ, ਕਿਸ ਕਿਸ ਨੇ ਫੁੱਲ ਚੁਗਣੇ ਹਨ, ਕਿਸ ਨੇ ਫੁੱਲਾਂ ਨੂੰ ਜਲ ਪ੍ਰਵਾਹ ਕਰਨ ਜਾਣਾ, ਅੰਤਮ ਅਰਦਾਸ ਵਿੱਚ ਕਿਸ ਨੇ ਸ਼ਾਮਲ ਹੋਣਾ ਹੈ, ਪਰਮਾਤਮਾ ਨੇ ਸਭ ਕੁਝ ਪਹਿਲਾਂ ਹੀ ਤੈਅ ਕੀਤਾ ਹੁੰਦਾ ਹੈ। ਜਿਨ੍ਹਾਂ ਇਨਸਾਨਾਂ ਦਾ ਸੰਸਕਾਰ ਸਰਦਾਰ ਗੁਰਪ੍ਰੀਤ ਸਿੰਘ ਦੇ ਹੱਥੋਂ ਹੋਣਾ ਲਿਖਿਆ ਸੀ, ਉਹਨਾਂ ਨੇ ਸੁਪਨਿਆਂ ਦੇ ਘਰ ਆ ਕੇ ਆਪਣਾ ਸਰੀਰ ਤਿਆਗ ਦਿੱਤਾ। ਵਾਹਿਗੁਰੂ ਜੀ ਨੇ ਇਹਨਾਂ ਲੋਕਾਂ ਦੀਆਂ ਅੰਤਮ ਰਸਮਾਂ ਸਰਦਾਰ ਗੁਰਪ੍ਰੀਤ ਸਿੰਘ ਹੋਰਾਂ ਦੇ ਹੱਥੋਂ ਹੋਣੀਆਂ ਲਿਖੀਆਂ ਸਨ ਤੇ ਇਹ ਲੋਕ ਕਿਸੇ ਨਾ ਕਿਸੇ ਤਰ੍ਹਾਂ ਇੱਥੇ ਪਹੁੰਚ ਗਏ। ਇਹ ਸਾਰਾ ਕੁਝ ਰੱਬ ਦੇ ਹੁਕਮ ਅਨੁਸਾਰ ਹੋ ਰਿਹਾ ਹੈ। ਸਭ ਰੱਬ ਦੇ ਰੰਗ ਹਨ। ਇਹਨਾਂ ਦੇ ਜਨਮ ਸਮੇਂ ਕਿਸੇ ਨੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਹੋਵੇਗਾ ਕਿ ਇਹਨਾਂ ਦਾ ਸੰਸਕਾਰ ਸੁਪਨਿਆਂ ਦੇ ਘਰ ਹਸਨਪੁਰ ਹੋਵੇਗਾ, ਪਰੰਤੂ ਪਰਮਾਤਮਾ ਨੇ ਸਭ ਕੁਝ ਪਹਿਲਾਂ ਹੀ ਤੈਅ ਕੀਤਾ ਹੁੰਦਾ ਹੈ। ਸਰਦਾਰ ਗੁਰਪ੍ਰੀਤ ਸਿੰਘ ਦੇ ਮਾਤਾ ਜੀ ਨੇ ਕਿਸੇ ਜਨਮ ਵਿੱਚ ਬਹੁਤ ਚੰਗੇ ਕਰਮ ਕੀਤੇ ਹੋਣਗੇ ਜੋ ਉਹਨਾਂ ਦੇ ਘਰ ਇਸ ਤਰ੍ਹਾਂ ਦੇ ਬੇਟੇ ਨੇ ਜਨਮ ਲਿਆ, ਜਿਸ ਨੇ ਆਪਣਾ ਜੀਵਨ ਦੁੱਖ ਦਰਦ ਨਾਲ ਵਿਲਕਦੇ ਲੋਕਾਂ ਨੂੰ ਰਾਹਤ ਪਹੁੰਚਾਉਣ ਲਈ ਸਮਰਪਿਤ ਕਰ ਦਿੱਤਾ। ਧੰਨ ਹਨ ਇਹਨਾਂ ਦੇ ਮਾਤਾ ਪਿਤਾ ਤੇ ਧੰਨ ਹਨ ਇਹ ਆਪ। ਜ਼ਿੰਦਗੀ ਦੀ ਕਿਤਾਬ ਦੇ ਪੰਨਿਆਂ ਉੱਤੇ ਕੁਝ ਇਸ ਤਰ੍ਹਾਂ ਦਾ ਲਿਖਿਆ ਜਾਵੇ ਜੋ ਇੱਕ ਪਵਿੱਤਰ ਪੁਸਤਕ ਵਾਂਗ ਸਵੇਰੇ ਸ਼ਾਮ ਪੜ੍ਹਿਆ ਜਾਵੇ। ਬਾਕੀ ਅਗਲੇ ਅਧਿਆਇ ਵਿੱਚ। ਧੰਨਵਾਦ।